ਜੋ ਸਾਡੇ ਪ੍ਰਤੀ ਸੋਚ ਰਿਹਾ ਹੈ, ਅਸੀਂ ਉਹਦੇ ਬਾਰੇ ਆਪਣੇ ਮਨ ਦੇ ਵਿੱਚ ਪਹਿਲੀ ਸੋਚ ਲੈਂਦੇ ਹਾਂ, ਇਹ ਮੈਨੂੰ ਹੁਣ ਜਵਾਬ ਦੇਊਗਾ, ਇਹ ਮੈਨੂੰ ਹਾਂ ਕਰੂਗਾ, ਇਹ ਮੇਰਾ ਇੰਨਾ ਕੁ ਕੰਮ ਮੇਰਾ ਸਾਥ ਦੇਊ। ਜਿਹਨੂੰ ਸੰਸਾਰ ਦੇ ਵਿੱਚ ਕਿਹਾ ਜਾਂਦਾ ਹੈ ਕਿ ਅੰਦਾਜ਼ਾ ਲਗਾਉਣਾ। ਕਿਸੇ ਮਨੁੱਖ ਦੀ ਹਸਤੀ ਨੂੰ ਵੇਖ ਕੇ ਅੰਦਾਜ਼ਾ ਲਾ ਲੈਂਦੇ ਹਾਂ ਆਪਾਂ, ਕਿਸੇ ਦੇ ਚਿਹਰੇ ਨੂੰ ਦੇਖ ਕੇ ਅੰਦਾਜ਼ਾ ਲਾ ਲੈਂਦੇ ਹਾਂ ਆਪਾਂ, ਪਰ ਜਦੋਂ ਉਸ ਗੱਲ ਦਾ ਰਿਜ਼ਲਟ ਆਉਂਦਾ ਹੈ, ਉਹ ਸਮਝਣ ਦੇ ਵਿੱਚ ਕੁਝ ਹੋਰ ਹੁੰਦਾ ਹੈ, ਵੇਖਣ ਸੁਣਨ ਦੇ ਵਿੱਚ ਕੁਝ ਹੋਰ। ਇੱਕ ਬੱਚੇ ਦੇ ਹੱਥ ਦੇ ਵਿੱਚ ਦੋ ਸੇਬ ਫੜੇ ਹੋਏ ਸੀ। ਉਹਨਾਂ ਸੇਬਾਂ ਦੇ ਰੰਗ ਪੂਰੇ ਲਾਲ, ਬੜੇ ਸੋਹਣੇ ਸੇਬ। ਬਾਪ ਉਹਦੇ ਵੱਲ ਵੇਖ ਰਿਹਾ, ਆਪਣੇ ਬੱਚੇ ਦੇ ਵੱਲ। ਉਹਦੇ ਹੱਥ ਵਿੱਚ ਦੋ ਸੇਬ ਨੇ। ਇੱਕ ਸੇਬ ਉਹ ਖਾਣ ਦੇ ਵਾਸਤੇ ਉਹਦੇ ਦੰਦੀ ਵੱਢੀ ਆ ਤੇ ਦੂਜਾ ਸੇਬ ਉਹ ਬੱਚੇ ਦੇ ਹੱਥ ਵਿੱਚ ਹੈ। ਉਹਦੇ ਬਾਪ ਨੇ ਆਪਣਾ ਹੱਥ ਉਹਦੇ ਵੱਲ, ਬੱਚੇ ਦੇ ਵੱਲ ਵਧਾਇਆ ਵੀ ਇੱਕ ਸੇਬ ਤੂੰ ਖਾਈ ਜਾਂਦਾ, ਦੂਜਾ ਸੇਬ ਮੈਨੂੰ ਦੇ ਦੇ। ਉਹਨੇ ਜਲਦੀ ਦੇ ਨਾਲ ਦੂਜੇ ਸੇਬ ਤੇ ਵੀ ਦੰਦੀ ਵੱਢ ਲਈ। ਇੱਕ ਸੇਬ ਤੇ ਪਹਿਲਾਂ ਦੰਦੀ ਵੱਢੀ ਆ, ਉਹ ਕਹਿਣ ਤੇ ਵੀ ਆ ਦੂਜਾ ਸੇਬ ਮੈਨੂੰ ਦੇ ਦੇ, ਦੂਜੇ ਸੇਬ ਤੇ ਵੀ ਉਸ ਬੱਚੇ ਨੇ ਜਲਦੀ ਦੇ ਦੰਦੀ ਵੱਢ ਲਈ ਤੇ ਇੱਕ ਬੁਰਕੀ ਉਹਦੇ ਵਿੱਚੋਂ ਖਾ ਗਿਆ। ਪਿਤਾ ਸੋਚਦਾ ਹੈ ਆਪਣੇ ਬੱਚੇ ਵੱਲ ਕਿ ਇਹ ਕਿੰਨਾ ਨਾਸ਼ੁਕਰਾ ਹੈ, ਮੈਨੂੰ ਮੰਗੇ ਤੋਂ ਵੀ ਨਹੀਂ ਦਿੱਤਾ, ਮੈਂ ਬਿਨ ਮੰਗਿਆ ਸਾਰਾ ਕੁਝ ਦੇ ਦਿੰਦਾ। ਆਖੋ ਸਤਿਨਾਮ ਸ਼੍ਰੀ। ਬਾਪ ਦਾ ਰੁਤਬਾ ਹੀ ਹੈ ਨਾ, ਬਿਨਾਂ ਮੰਗਿਆਂ ਤੋਂ ਸਭ ਕੁਝ ਦੇ ਦਿੰਦਾ। ਤੇ ਬੱਚਿਆਂ ਦੀ ਫਿਤਰਤ ਇਹ ਹੈ ਕਿ ਬਾਪ ਮੰਗੇ ਤੇ ਫਿਰ ਵੀ ਨਹੀਂ ਦਿੱਤਾ ਜਾਂਦਾ। ਹੁਣ ਉਹ ਅਚਰਜ ਹੋ ਗਿਆ ਕਿ ਦੋਨਾਂ ਹੀ ਸੇਬਾਂ ਦੇ ਵਿੱਚੋਂ ਇੱਕ ਸੇਬ ਖਾਈ ਜਾਂਦਾ, ਦੂਜਾ ਮੈਂ ਮੰਗਿਆ ਦਿੱਤਾ ਨਹੀਂ। ਪਰ ਕੁਝ ਜਦੋਂ ਉਹਨੇ ਉਹ ਟਾਈਮ, ਸਮਾਂ, ਵਕਤ ਹੋਏਗਾ ਨਾ, ਸਬਰ ਜਿਹਨੂੰ ਕਹਿੰਦੇ ਨੇ, ਉਹ ਸੋਚੀ ਜਾ ਰਿਹਾ ਉਸ ਗੱਲ ਦੇ ਬਾਰੇ ਵੀ ਕਿੰਨਾ ਨਾਸ਼ੁਕਰਾ ਹੈ, ਮੈਂ ਮੰਗਿਆ ਦਿੱਤਾ ਨਹੀਂ। ਪਰ ਉਹ ਬੱਚਾ ਜਿਹਨੇ ਦੂਜੇ ਸੇਬ ਤੇ ਵੀ ਦੰਦੀ ਵੱਢੀ ਆ, ਉਹ ਬੁਰਕੀ ਜਿਹੜੀ ਆ ਚੱਬ ਚੱਬ ਕੇ ਉਹਨੇ ਲੰਘਾਈ ਆ, ਤੇ ਫਿਰ ਦੂਜਾ ਸੇਬ ਜਿਹੜਾ ਸੀ ਉਹਦੇ ਤੇ ਵੀ ਦੰਦੀ ਵੱਢੀ ਆ, ਉਹ ਵੀ ਚੱਬ ਚੱਬ ਕੇ ਲੰਘਾ ਦਿੱਤੀ, ਤੇ ਇੱਕ ਸੇਬ ਫਿਰ ਆਪਣੇ ਹੱਥ ਦੇ ਵਿੱਚੋਂ ਆਪਣੇ ਬਾਪ ਦੇ ਵੱਲ ਕਰ ਦਿੱਤਾ, ਆਪਦੇ ਪਿਤਾ ਵੱਲ ਕਰ ਦਿੱਤਾ ਕਿ ਲਓ ਪਿਤਾ ਜੀ, ਆਹ ਖਾ ਲਓ। ਉਹ ਪਿਤਾ ਅਚਰਜ ਹੋਇਆ, ਕਹਿੰਦਾ ਜਦੋਂ ਮੈਂ ਮੰਗਿਆ ਸੀ ਉਦੋਂ ਦਿੱਤਾ ਨਹੀਂ, ਕਿਉਂ ਨਹੀਂ ਦਿੱਤਾ? ਤੇ ਹੁਣ ਬਿਨ ਮੰਗੇ ਦੇਈ ਜਾਂਦਾ, ਹੁਣ ਮੇਰੇ ਵੱਲ ਧੱਕ ਦਿੱਤਾ, ਜੂਠਾ ਵੀ ਕਰ ਦਿੱਤਾ, ਮੇਰੇ ਵੱਲ ਵੀ ਕਰ ਦਿੱਤਾ, ਹੁਣ ਕਿਉਂ ਦੇ ਰਿਹਾ?
ਤੇ ਉਹ ਬੱਚੇ ਦੇ ਅਲਫਾਜ਼ ਸੀ, ਪਿਤਾ ਜੀ, ਮੈਂ ਵੇਖ ਰਿਹਾ ਸੀ ਜਿਹੜਾ ਸੇਬ ਮੈਂ ਪਹਿਲਾਂ ਖਾਂਦਾ ਸੀ ਉਹ ਤੇ ਮਿੱਠਾ ਸੀ, ਪਰ ਜਿਹੜਾ ਸੇਬ ਦੂਜਾ ਮੇਰੇ ਹੱਥ ਵਿੱਚ, ਅਜੇ ਮੈਂ ਦੰਦੀ ਨਹੀਂ ਨਾ ਵੱਢੀ ਸੀ, ਉਸ ਸੇਬ ਦੇ ਉੱਤੇ ਦੰਦੀ ਮੈਂ ਤਾਂ ਵੱਢੀ ਸੀ, ਦੇਖ ਰਿਹਾ ਸੀ ਖੱਟਾ ਤਾਂ ਨਹੀਂ, ਜੇ ਮਿੱਠਾ ਹੋਊਗਾ ਤਾਂ ਦੇਊਂਗਾ, ਜੇ ਖੱਟਾ ਹੋਇਆ ਫਿਰ ਮੈਂ ਆਪ ਖਾ ਲੂੰਗਾ। ਆਖੋ ਸਤਿਨਾਮ ਸ੍ਰੀ। ਜਦੋਂ ਅਸੀਂ ਸਮਝਦੇ ਕੁਝ ਹੋਰ ਆ, ਵੇਖਦੇ ਕੁਝ ਹੋਰ ਆ, ਸਾਡੇ ਸਮਝਣ, ਵੇਖਣ ਤੇ ਸੁਣਨ ਦੇ ਵਿੱਚ ਬਹੁਤ ਅੰਤਰ ਪੈ ਜਾਂਦਾ ਹੈ।